ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ ਅੱਜ ਕੱਲ ਬਾਬਿਆਂ ਦਾ ਕੀ ਹਾਲ ਆ, ਪਖੰਡੀ ਦੀਆਂ ਤੁਸੀਂ ਅਨੇਕਾਂ ਵੀਡੀਓਜ਼ ਦੇਖ ਲਓ, ਪਰ ਦੂਜੇ ਪਾਸੇ ਹੁਣ ਜਿਹੜੇ ਪਾਸਟਰ ਨੇ ਉਹ ਵੀ ਚਰਚਾ ਦੇ ਵਿੱਚ ਆ ਗਏ ਨੇ, ਕਿਉਂਕਿ ਹੁਣ ਉਹਨਾਂ ਦੇ ਉੱਤੇ ਵੀ ਛੇੜਛਾੜ ਕਰਨ ਦੇ ਇਲਜ਼ਾਮ ਜਿਹੜੇ ਕਿ ਲੱਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਫਿਰ ਜਿਹੜੇ ਇਹਦੇ ਭਗਤ ਨੇ ਉਹ ਵੀਡੀਓ ਤੋਂ ਥੋੜਾ ਜ਼ਰੂਰ ਦੂਰ ਰਹਿਣ, ਕਿਉਂਕਿ ਕਈ ਵਾਰ ਭਗਤਾਂ ਨੂੰ ਗੁੱਸਾ ਜ਼ਰੂਰ ਲੱਗ ਜਾਂਦਾ, ਪਰ ਜਿਵੇਂ ਦੇ ਇਲਜ਼ਾਮ ਪਾਸਟਰ ਦੇ ਉੱਤੇ ਲੱਗੇ ਨੇ ਉਹ ਵੀ ਕਿਸੇ ਤੋਂ ਛੁਪੇ ਨਹੀਂ ਰਹਿ ਸਕੇ। ਹਾਲਾਂਕਿ ਪਾਸਟਰ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਬੇਗੁਨਾਹ ਦੱਸਿਆ ਕਿ ਜਾਣ ਬੁੱਝ ਕੇ ਜਿਹੜਾ ਕਿ ਮੇਰੇ ਤੇ ਅਜਿਹੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਲੜਕੀ ਨੇ ਜਿਹੜੇ ਦੋਸ਼ ਲਗਾਏ ਨੇ ਉਹ ਬੇਹੱਦ ਸੰਗੀਨ ਦੋਸ਼ ਨੇ, ਕਿਉਂਕਿ ਲੜਕੀ ਦਾ ਕਹਿਣਾ ਕਿ ਉਹਦੇ ਨਾਲ ਜਿਸਮਾਨੀ ਛੇੜਛਾੜ ਹੋਈ ਹੈ, ਉਸ ਨੂੰ ਗਲਤ ਤਰੀਕੇ ਦੇ ਮੈਸੇਜ ਭੇਜੇ ਜਾਂਦੇ ਸੀ। ਦੂਜੇ ਪਾਸੇ ਪਾਸਟਰ ਨੇ ਤਾਂ ਸਿਰ ਹੀ ਲਾ ਦਿੱਤਾ, ਉਹ ਤਾਂ ਕਹਿੰਦਾ ਭਾਈ ਚੈਟ ਵੀ ਝੂਠੀ ਬਣ ਸਕਦੀ ਹੈ, ਕਿਸੇ ਨਾਲ ਗੱਲਬਾਤ ਕਿਸੇ ਨਾਲ ਨੰਬਰ ਬਣਾ ਕੇ ਝੂਠੀ ਚੈਟ ਵੀ ਦਿਖਾਈ ਜਾ ਸਕਦੀ ਹੈ। ਤੇ ਦੂਜੀ ਗੱਲ ਪਾਸਟਰ ਦਾ ਕਹਿਣਾ ਹੈ ਕਿ ਇੱਥੋਂ ਤੱਕ ਕਿ ਬੰਦੇ ਦੀ ਆਵਾਜ਼ ਵੀ ਝੂਠੀ ਬਣਾ ਦਿੱਤੀ ਜਾਂਦੀ ਹੈ। ਮਤਲਬ ਐਵੇਂ ਦਾ ਕਹਿੰਦੇ ਸਿਸਟਮ ਆ ਗਿਆ ਵੀ ਤੁਹਾਡੇ WhatsApp ਦੇ ਉੱਤੇ ਜਿਹੜੀ ਕਿਸੇ ਨੂੰ ਮੈਸੇਜ ਭੇਜਣ ਵਾਲੀ ਆ ਉਹ ਚੈਟ ਝੂਠੀ ਬਣਾ ਕੇ ਕਿਸੇ ਨੂੰ ਵੀ ਬਦਨਾਮ ਕੀਤਾ ਜਾ ਸਕਦਾ। ਤਾਂ ਇਹ ਜਿਹੜਾ ਬਿਆਨ ਹੈ ਪਾਸਟਰ ਬਰਜਿੰਦਰ ਦਾ ਆਇਆ, ਤਾਂ ਉਸਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ। ਤਾਂ ਫਿਰ ਬਹੁਤੀ ਦੇਰ ਨਹੀਂ ਕਰਦੇ, ਤਾਂ ਸੁਣ ਲੈਂਦੇ ਹਾਂ ਅਸੀਂ ਇੱਕ ਇੱਕ ਕਰਕੇ ਬਿਆਨ। ਸਭ ਤੋਂ ਪਹਿਲਾਂ ਅਸੀਂ ਉਸ ਲੜਕੀ ਵੱਲੋਂ ਲਗਾਏ ਗਏ ਇਲਜ਼ਾਮਾਂ ਦੀ ਗੱਲ ਕਰਦੇ ਹਾਂ ਕਿ ਉਸਨੇ ਕਿਹੜੇ-ਕਿਹੜੇ ਇਲਜ਼ਾਮ ਲਗਾਏ ਨੇ।
ਪਿੱਛੇ ਚੌਵੀ ਘੰਟੇ ਇਹਨਾਂ ਦੀਆਂ ਗੱਡੀਆਂ ਹੁੰਦੀਆਂ ਸੀ। ਮੈਂ ਘਰੋਂ ਨਿਕਲਣਾ ਤੱਕ ਬੰਦ ਕਰ ਦਿੱਤਾ ਸੀ। ਮੈਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਮਿਲ ਸਕਦੀ ਸੀ, ਘਰੋਂ ਬਾਹਰ ਨਹੀਂ ਜਾ ਸਕਦੀ ਸੀ। ਸਰ, ਮੇਰਾ ਐਕਸੀਡੈਂਟ ਕਰਾਉਣ ਤੱਕ ਦੀ ਇਸ ਬੰਦੇ ਨੇ ਕੋਸ਼ਿਸ਼ ਕੀਤੀ ਸੀ ਕਪੂਰਥਲਾ ਦੇ ਵਿੱਚ ਤੇ ਉੱਥੇ ਮਾਰਕੀਟ ਦੇ ਵਿੱਚ। ਇਸ ਕਰਕੇ ਸਰ ਮੈਂ ਕਿਤੇ ਵੀ ਨਹੀਂ ਗਈ। ਐਂਡ ਸਰ, ਇਹਨਾਂ ਦਾ ਆਹੀ ਕਿ ਅਸੀਂ ਬਦਨਾਮੀ ਕਰ ਦਾਂਗੇ, ਤੇਰੀਆਂ ਫੋਟੋਜ਼ ਵਾਇਰਲ ਕਰ ਦਾਂਗੇ ਬਣਾ ਕੇ, ਸਾਡੇ ਕੋਲ ਐਡੀਟਰ ਆ, ਸਾਨੂੰ ਕੌਣ ਫੜ ਲੂਗਾ ਜਾਂ ਮੇਰੇ ਤੇ ਕਿਹਦਾ ਦਾਵਾ ਚੱਲ ਜੂਗਾ, ਮੈਂ ਤਾਂ ਫੇਕ ਚੈਟ ਵੀ ਬਣਾ ਲੂੰਗਾ।
ਹੁਣ ਤੁਸੀਂ ਉੱਥੇ ਰਹਿ ਰਹੇ ਹੋ, ਐਮਪੀ ਰਹਿ ਰਹੇ ਹੋ?
ਨਹੀਂ ਸਰ, ਮੈਂ ਇੱਥੇ ਰਹਿ ਰਹੀ ਹਾਂ ਕਪੂਰਥਲੇ।
ਅੱਛਾ, ਸਹੁਰੇ ਤੁਹਾਡੇ ਉੱਥੇ?
ਹਾਂਜੀ।
ਲਓ ਜੀ, ਲੜਕੀ ਦਾ ਬਿਆਨ ਤੁਸੀਂ ਸੁਣ ਹੀ ਲਿਆ ਕਿ ਮੇਰੇ ਨਾਲ ਕਿਸ ਤਰੀਕੇ ਦੇ ਨਾਲ ਛੇੜਛਾੜ ਹੋਈ ਤੇ ਕਦੋਂ ਤੋਂ ਜਿਹੜੀ ਕਿ ਉਹ ਪਾਸਟਰਾਂ ਦੇ ਕੋਲ ਜਾਣ ਲੱਗੀ ਸੀ। ਤਾਂ ਦੂਜੇ ਪਾਸੇ ਹੁਣ ਅਸੀਂ ਬਿਆਨ ਸੁਣ ਲੈਂਦੇ ਹਾਂ ਪਾਸਟਰ ਬਰਜਿੰਦਰ ਦਾ, ਕਿਉਂਕਿ ਜਦੋਂ ਇੰਨੇ ਗੰਭੀਰ ਇਲਜ਼ਾਮ ਲੱਗੇ ਨੇ ਤਾਂ ਫਿਰ ਇਸ ਦੇ ਉੱਤੇ ਚੁੱਪੀ ਤੋੜਨੀ ਤਾਂ ਬਣਦੀ ਸੀ, ਨਹੀਂ ਤਾਂ ਫਿਰ ਬਾਬਾ ਹੋਰ ਵੀ ਉਲਝ ਜਾਂਦਾ ਹੈ। ਤਾਂ ਫਿਰ ਉਹਨੇ ਜਿਹੜੇ ਇਲਜ਼ਾਮ ਲਗਾਏ ਨੇ ਤੇ ਕਿਹੜੇ ਖੁਲਾਸੇ ਕੀਤੇ ਨੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ, ਜ਼ਰਾ ਉਹ ਵੀ ਸੁਣ ਲਓ।
आप देखो कि यहाँ पर सारे चर्च को पता है कि उसको फिट्स पड़ते थे, दुष्ट आत्मा की प्रॉब्लम थी। तो यहाँ पर लोग जो दुष्ट आत्मा के लिए प्रेयर कराने आते हैं, भाई निकल जाए, मैं ठीक हो जाऊँ, हमारा काम प्रेयर करना है। और हमारे लिए कोई भी नहीं, हमारी वो बेटी जैसी है और वो हमारे अ, मतलब पूरी फैमिली वो बहन बन के रहती थी इनके साथ, उसकी माँ। हमारा तो कोई किसी के साथ है ही नहीं। लेकिन ये देखो लड़ते आपस में बाहर वॉलंटियर, और ये सारा गुस्सा भड़ास उस पर निकाल। आपके दुकान पे कोई काम कर रहा है, पर्चा किस पे होगा?
मालक।
मालक पे होगा। बस आपको इतनी सी बात
सर, जो आप कह रहे हो कि आप पैसे की मांग की गई है, वो कितने पैसे की मांग की गई थी आप?
अच्छा, आप पैसे की बात, वो कुछ किया है, और किसने की है?
मतलब नहीं नहीं, उन्होंने प्रधान जी के घर पे, प्रधान जी जब उसके घर पे गए तो इनके साथ बातचीत हुआ, मेरे साथ नहीं हुआ।
किसने करी है वो?
नहीं, कितने पैसे की डिमांड हुई इनके साथ?
अच्छा प्रधान सर,
हम्म
इनके इनसे कितने पैसे मांगे थे उन्होंने?
कितने पैसे की डिमांड की गई थी?
नहीं, मैंने इनसे कोई बात नहीं किया, ना मेरी फ़ोन पे बात हुआ। मैं तो उस दिन से अब इनको सीधा चर्च में आया हूँ।
अच्छा, आपने एक एफ आई आर का जिक्र किया है जिसमें विजय है शायद एक है ना आरोपी, वो कहते हैं कि प- जो हमें जानकारी मिली है कि उसकी जो उसने जमानत करवा ली, वो पेश हुआ था, शामिल तफ्तीश हुआ था, क्या ऐसा कुछ आपको जानकारी है या नहीं है?
हम्म हम्म उसमें हाँ, तो एफ आई आर हमारे प्रधान जी ने कराई है, अवतार जी ने कराई है ना।
हाँ जी,
तो लेकिन अभी मुझे उसका नॉलेज नहीं है कि वो उसने क्या कराया।
नॉलेज।
मैं तो उसको खुद कह रहा हूँ भगोड़ा भगोड़ा भगोड़ा। अभी देखो,
हाँ नहीं, वही हमें जानकारी मिली थी, अभी बाहर ही पता चला था कि उसने जमानत करवा ली, एक ने, चंदन ने नहीं कराई लेकिन दूसरे।
हाँ हाँ, तो भगोड़ा है ना। तो अभी मैं यही तो बात कह रहा हूँ कि ये ढाई महीने से ये F I R है, मैं इस डी एस पी के पास बंदे भेज रहा हूँ कि इसको क्यों नहीं पकड़ रहा। बाद में पता लगता है कि अब इसकी इसका साला इसको फ़ोन करता है या कौन करता है मुझे नहीं पता भाई किसके साथ। लेकिन पर अब ये देखो कि भाई अब ये जो चीज़ें हैं, मैं ढाई महीने से मांग कर रहा हूँ, मेरी तो सुनवाई नहीं कर रहा। अब इन्होंने देखा कि हमारे पे पर्चा कर दिया, तो आप खुद समझदार हो कि ये देखो ना, ये क्यों बैठ गया यहाँ पे।
ਲਓ ਜੀ, ਤੁਸੀਂ ਦੋਨੇ ਧਿਰਾਂ ਦੇ ਬਿਆਨ ਜਿਹੜੇ ਕਿ ਸੁਣ ਲਏ ਨੇ, ਕਿਉਂਕਿ ਇੱਕ ਪਾਸੇ ਤਾਂ ਜਿਹੜਾ ਪਾਸਟਰ ਆ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਿਹਾ, ਪਰ ਦੂਜੇ ਪਾਸੇ ਲੜਕੀ ਦਾ ਕਹਿਣਾ ਹੈ ਕਿ ਮੇਰੇ ਨਾਲ ਅਜਿਹੀ ਗੱਲਬਾਤ ਹੋਈ ਹੈ। ਬਾਕੀ ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਹੈ ਕਿ ਕੀ ਇਸ ਮਾਮਲੇ ਦੇ ਵਿੱਚ ਜਿਹੜਾ ਕਿ ਤੁਹਾਨੂੰ ਲੱਗਦਾ? ਤਾਂ ਦੂਜੇ ਪਾਸੇ ਪਹਿਲਾਂ ਜਦੋਂ ਅਸੀਂ ਹਮੇਸ਼ਾ ਪਖੰਡਵਾਦ ਦੀਆਂ ਵੀਡੀਓਜ਼ ਦਿਖਾਉਂਦੇ ਆ ਤਾਂ ਉਸ ਦੇ ਵਿੱਚ ਲੋਕਾਂ ਨੂੰ ਇਹੀ ਗੱਲ ਜਿਹੜੀ ਕਿ ਸਮਝਾਈ ਜਾਂਦੀ ਹੈ ਕਿ ਭਾਈ ਇਹਨਾਂ ਪਖੰਡੀਆਂ ਬਾਬਿਆਂ ਕੋਲ ਕੁਝ ਨਹੀਂ ਹੁੰਦਾ, ਫਿਰ ਬਾਅਦ ਦੇ ਵਿੱਚ ਜਦੋਂ ਤੁਹਾਡੇ ਨਾਲ ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਫਿਰ ਥਾਣੇ ਕਚਹਿਰੀਆਂ ਦੇ ਤੁਸੀਂ ਚੱਕਰ ਲਾਉਂਦੇ ਰਹਿੰਦੇ ਹੋ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਵੱਡਾ ਕੋਈ ਵੀ ਨਹੀਂ ਤੇ ਦੇਹਧਾਰੀ ਤਾਂ ਕੋਈ ਬਾਬਾ ਹੋ ਹੀ ਨਹੀਂ ਸਕਦਾ। ਇਹ ਤਾਂ ਸਾਡੇ ਗੁਰੂ ਵੀ ਕਹਿ ਗਏ ਨੇ, ਪਰ ਲੋਕ ਕਿਉਂ ਇਹਨਾਂ ਡੇਰੇ ਕਿਉਂ ਇਹਨਾਂ ਡੇਰਿਆਂ ਦੇ ਵਿੱਚ ਜਾਂਦੇ ਨੇ, ਇਹਨਾਂ ਪਖੰਡੀਆਂ ਦੇ ਕੋਲ ਜਾਂਦੇ ਨੇ? ਤਾਂ ਫਿਰ ਕਸੂਰਵਾਰ ਤੁਹਾਡਾ ਵੀ ਜ਼ਰੂਰ ਹੈ ਜੇਕਰ ਤੁਸੀਂ ਅਜਿਹੇ ਬਾਬਿਆਂ ਦੇ ਕੋਲ ਜਾਂਦੇ ਹੋ। ਬਾਕੀ ਹੁਣ ਤੁਹਾਡਾ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.